ਤੁਸੀਂ ਦੇਖ ਰਹੇ ਹੋ ਜੀ ਅੰਬੇਡਕਰ ਮਿਸ਼ਨ ਨਿਊਜ਼ ਚੈਨਲ, ਹਿੰਮਤ ਸੱਚ ਦਿਖਾਉਣ ਦੀ। ਇਹ ਜੋ ਖਬਰ ਤੁਸੀਂ ਦੇਖਣ ਜਾ ਰਹੇ ਹੋ, ਲੁਧਿਆਣਾ ਦੇ ਚੰਡੀਗੜ੍ਹ ਰੋਡ ਤੋਂ ਹੈ, ਜਿੱਥੇ ਨੇਹਾ ਯਾਦਵ ਨਾਂ ਦੀ ਲੜਕੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਸੀ, ਜਿਸ ਨੇ ਮੀਡੀਆ ਅੱਗੇ ਆ ਕੇ ਮੰਗ ਰੱਖੀ ਸੀ ਕਿ ਮੇਰੇ ਬੱਚੇ ਦਾ ਨਾਮ ਕਾਂਗਰਸ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਰਾਹੁਲ ਗਾਂਧੀ ਜੀ ਵੱਲੋਂ ਰੱਖਿਆ ਜਾਵੇ। ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਦੀ ਖਬਰ ਦਾ ਅਸਰ ਹੁੰਦੇ ਹੋਏ ਰਾਹੁਲ ਗਾਂਧੀ ਜੀ ਤੱਕ ਸੁਨੇਹਾ ਪੁੱਜਿਆ, ਜਿਨ੍ਹਾਂ ਨੇ ਆਪਣੀ ਪਾਰਟੀ ਦੇ ਲੁਧਿਆਣਾ ਜ਼ਿਲ੍ਹੇ ਦੇ ਪ੍ਰਧਾਨ ਸਾਬਕਾ mla ਸੰਜੇ ਤਲਵਾੜ ਜੀ ਨੂੰ ਬੱਚੇ ਦਾ ਨਾਮਕਰਨ ਦੀ ਜ਼ਿੰਮੇਵਾਰੀ ਦਿੱਤੀ। ਅੱਜ ਸੰਜੇ ਤਲਵਾੜ ਜੀ ਨੇ ਨੇਹਾ ਯਾਦਵ ਦੇ ਘਰ ਆ ਕੇ ਬੱਚੇ ਦਾ ਨਾਮਕਰਨ ਕੀਤਾ ਅਤੇ ਮਾਤਾ-ਪਿਤਾ ਨੂੰ ਮੁਬਾਰਕਬਾਦ ਦਿੰਦੇ ਹੋਏ ਬੱਚੇ ਨੂੰ ਆਸ਼ੀਰਵਾਦ ਵੀ ਦਿੱਤਾ। ਬਾਕੀ ਸਾਬਕਾ mla ਸਾਹਿਬ ਦਾ ਕੀ ਕਹਿਣਾ ਹੈ, ਤੁਸੀਂ ਆਪ ਹੀ ਇਸ ਖਬਰ ਰਾਹੀਂ ਦੇਖ ਸਕਦੇ ਹੋ। ਲੁਧਿਆਣਾ ਤੋਂ ਰਕੇਸ਼ ਮੂਮ ਦੇ ਨਾਲ ਸੁਖਵਿੰਦਰ ਕੌਰ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਰ, ਕਿਵੇਂ ਦੇਖਦੇ ਹੋ, ਅੱਜ ਬੱਚੇ ਦਾ ਨਾਮਕਰਨ ਪਹੁੰਚੇ ਹੋ ਤੇ ਉਹਨਾਂ ਦੀ ਦਿਲੀ ਤਮੰਨਾ ਸੀਗੀ ਸਾਡੀ ਰਾਹੁਲ ਗਾਂਧੀ ਜੀ ਸਾਡੇ ਬੱਚੇ ਦਾ ਨਾਮ ਜਿਹੜਾ ਨਾਮਕਰਨ।
ਬੜਾ ਅੱਛਾ ਲੱਗ ਰਿਹਾ ਹੈ ਔਰ ਬੜੇ ਅੱਛੇ ਵਿਚਾਰ ਨੇਹਾ ਜੀ ਦੇ ਅਤੇ ਇਹਨਾਂ ਦੇ ਹਸਬੈਂਡ ਦੇ ਹੁਣ ਸੁਣਨ ਨੂੰ ਮਿਲੇ। ਅੱਜ ਕਾਂਗਰਸ ਪਾਰਟੀ ਦਾ ਸਥਾਪਨਾ ਦਿਵਸ ਵੀ ਹੈ। 138 ਸਾਲ ਪੂਰੇ ਹੋ ਚੁੱਕੇ, 139ਵਾਂ ਸਟਾਰਟ ਹੋ ਗਿਆ। ਔਰ ਜਿਹੜੀ ਗੱਲ ਉਹਨਾਂ ਨੇ ਕਹੀ ਕਿ ਉਹ ਆਪਣੇ ਬੱਚੇ ਦਾ ਨਾਮ ਰਾਹੁਲ ਜੀ ਕੋਲੋਂ ਕਿਉਂ ਰਖਵਾਉਣਾ ਚਾਹੁੰਦੇ ਸੀਗੇ, ਜਿਹੜਾ ਇਹਦੇ ਪਿੱਛੇ ਰੀਜ਼ਨ ਦੱਸਿਆ, ਸੁਣ ਕੇ ਮਨ ਬਹੁਤ ਖੁਸ਼ ਹੋਇਆ, ਕਿਉਂਕਿ ਮੇਰੀ ਸਾਰੀ ਕਾਂਗਰਸ ਦੀ ਟੀਮ ਇੱਥੇ ਖੜ੍ਹੀ ਹੈ। ਲੋਕਾਂ ਦੇ ਮਕਸਦ ਹੁੰਦੇ ਪੋਲੀਟੀਕਲ, ਲੇਕਿਨ ਉਹਨਾਂ ਦੇ ਬੱਚੇ ਦੀ ਮਦਰ ਨੇ ਜਿਸ ਬੱਚੇ ਦਾ ਨਾਮ ਅਸੀਂ ਯਾਂਸ਼ੂ ਰੱਖਿਆ, ਉਹਨਾਂ ਦਾ ਵਿਚਾਰ ਇਹ ਹੈ ਕਿ ਰਾਹੁਲ ਜੀ ਨੇ ਸੜਕ 'ਤੇ ਉਤਰ ਕੇ ਦੇਸ਼ ਵਾਸੀਆਂ ਨੂੰ ਜੋੜਨ ਵਾਸਤੇ ਇਹ ਯਾਤਰਾ ਕੀਤੀ ਔਰ ਛੋਟੇ ਤੋਂ ਛੋਟੇ, ਬੜੇ ਤੋਂ ਬੜੇ ਲੋਕਾਂ ਨੂੰ ਮਿਲ ਕੇ ਉਹਨਾਂ ਦਾ ਦੁੱਖ ਦਰਦ ਸਮਝਿਆ। ਔਰ ਮੈਂ ਉਹਨਾਂ ਦੀ ਵਿਸ਼ ਹੈ ਕਿ ਮੇਰਾ ਬੱਚਾ ਵੀ ਵੱਡਾ ਹੋ ਕੇ ਦੇਸ਼ ਨੂੰ, ਸਮਾਜ ਨੂੰ ਜੋੜੇ ਅਤੇ ਮੈਨੂੰ ਇਸ ਗੱਲ ਦੀ ਇੱਕ ਬੜੀ ਖੁਸ਼ੀ ਹੋਏਗੀ। ਇਸ ਕਰਕੇ ਰਾਹੁਲ ਜੀ ਵੱਲੋਂ ਮੈਂ ਇਸ ਬੱਚੇ ਦਾ ਨਾਮ ਰਖਵਾਉਣਾ ਚਾਹੁੰਦੀ ਸੀ। ਔਰ ਇਹ ਇਸ ਗੱਲ ਨੇ ਪ੍ਰੂਵ ਕਰਤਾ ਕਿ ਰਾਹੁਲ ਗਾਂਧੀ ਜੀ ਨੇ ਜਿਹੜੀ ਪਦ ਯਾਤਰਾ ਕੀਤੀ ਸੀ 4000 ਕਿਲੋਮੀਟਰ ਦੀ, ਅੱਜ ਉਹ ਸਫਲ ਹੁੰਦੀ ਨਜ਼ਰ ਆ ਰਹੀ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਪਿਆਰ ਔਰ ਰਿਸਪੈਕਟ ਵਧੀ ਹੈ। ਔਰ ਸਾਨੂੰ ਉਮੀਦ ਹੈ ਕਿ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਰਾਹੁਲ ਜੀ ਆਉਣ ਵਾਲੀ ਪਾਰਲੀਮੈਂਟ ਚੋਣਾਂ ਦੇ ਵਿੱਚ ਇਹੋ ਜਿਹੇ ਜਦੋਂ ਪਰਿਵਾਰ ਸਾਡੇ ਨਾਲ ਜੁੜ ਜਾਂਦੇ ਆ, ਇਹੋ ਜਿਹੀਆਂ ਤਾਕਤਾਂ ਜੁੜਨਗੀਆਂ ਅਤੇ ਦੇਸ਼ ਦੇ ਵਿੱਚ ਕਾਂਗਰਸ ਸਰਕਾਰ ਵੀ ਬਣੇਗੀ ਅਤੇ ਅਗਲੇ ਪ੍ਰਧਾਨ ਮੰਤਰੀ ਵੀ ਰਾਹੁਲ ਜੀ ਬਣਨਗੇ।
ਜਿਵੇਂ ਭਾਰਤ ਜੋੜੋ ਯਾਤਰਾ ਦੁਬਾਰਾ ਕੀਤੀ ਜਾਣੀ, ਇਹਨਾਂ ਦੀ ਦਿਲੀ ਤਮੰਨਾ ਵਾ ਵੀ ਰਾਹੁਲ ਗਾਂਧੀ ਨੂੰ ਮਿਲਣਾ ਹੀ ਮਿਲਣਾ ਇੱਕ ਵਾਰੀ।
ਹਾਂ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਨਾਂ ਦੇ ਵਿਚਾਰ ਅਸੀਂ ਉਹਨਾਂ ਤੱਕ ਪਹੁੰਚਾਵਾਂਗੇ। ਔਰ ਜਦੋਂ ਲੁਧਿਆਣੇ ਦੁਬਾਰਾ ਆਏ, ਇਕੱਲਾ ਇਹ ਨਹੀਂ ਕਿ ਭਾਰਤ ਜੋੜੋ ਯਾਤਰਾ ਦੁਬਾਰਾ ਉਹ ਸ਼ੁਰੂ ਹੋਏਗੀ ਤਾਂ ਆਉਣਗੇ, ਵੈਸੇ ਵੀ ਆ ਗਏ ਤਾਂ ਅਸੀਂ ਪੂਰੀ ਕੋਸ਼ਿਸ਼ ਨਾਲ ਇਹਨਾਂ ਨੂੰ ਮਿਲਵਾਵਾਂਗੇ, ਚਾਹੇ ਉਹ ਇੱਥੇ ਘਰ ਆਉਣ ਚਾਹੇ ਅਸੀਂ ਕਿਸੇ ਪ੍ਰੋਗਰਾਮ 'ਚ ਇਹਨਾਂ ਨੂੰ ਲੈ ਕੇ ਜਾਈਏ।
ਤੁਸੀਂ ਵੀ ਸਰ ਭਾਰਤ ਜੋੜੋ ਯਾਤਰਾ ਨਾਲ ਰਹੇ ਹੋ ਰਾਹੁਲ ਜੀ ਦੇ। ਜਿਵੇਂ ਪਰਿਵਾਰ ਨੇ ਦੱਸਿਆ ਕਿ ਹਰ ਬੱਚੇ ਨੂੰ, ਹਰ ਗਰੀਬ ਨੂੰ ਤੇ ਹਰ ਬਜ਼ੁਰਗ ਨੂੰ ਮਿਲਦੇ ਸੀ ਰਾਹੁਲ ਜੀ, ਕਿਵੇਂ ਦੇਖੇ ਤੁਸੀਂ ਉਸ ਟਾਈਮ?
ਦੇਖੋ, ਜਿਸ ਬੱਚੇ ਦੇ ਜਦੋਂ I think He was in fifth class. Rahul ji, Priyanka ji ਜਦੋਂ ਸਕੂਲਿੰਗ ਕਰ ਰਹੇ ਸੀਗੇ ਤੇ ਇੰਦਰਾ ਗਾਂਧੀ ਜੀ ਦਾ ਜਿਹੜਾ ਮਰਡਰ ਹੋ ਗਿਆ ਉਹਨਾਂ ਦੀ ਦਾਦੀ ਦਾ। ਥੋੜ੍ਹਾ ਜਿਹਾ ਬੜੇ ਹੋਏ ਤੇ ਉਹਨਾਂ ਦੇ ਪਿਤਾ ਜੀ ਚਲੇ ਗਏ ਔਰ ਉਹਦੇ ਬਾਵਜੂਦ ਮੌਜੂਦਾ ਸਰਕਾਰ ਜਿਹੜੀ ਹੈ, ਮੌਜੂਦਾ ਪ੍ਰਧਾਨ ਮੰਤਰੀ ਵੱਲੋਂ ਜਾਂ ਉਹਨਾਂ ਦੇ ਲੋਕਾਂ ਸਾਥੀਆਂ ਵੱਲੋਂ ਉਹਨਾਂ ਦੀ ਸਦੱਸਤਾ ਖਾਰਜ ਕਰਤੀ, ਉਹਨਾਂ ਦਾ ਬੰਗਲਾ ਖੋਹ ਲਿਆ, ਉਹਨਾਂ ਨੂੰ ਈਡੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹਦੇ ਬਾਵਜੂਦ ਉਹ ਲੜਾਈ ਲੜ ਰਹੇ ਹੈ। ਸੋ ਇਹ ਉਸ ਪਰਿਵਾਰ ਦੀ ਕੁਰਬਾਨੀ ਹੈ ਦੇਸ਼ ਦੇ ਪ੍ਰਤੀ। ਅੱਜ ਜਿਹੜੀ ਕਾਂਗਰਸ ਪਾਰਟੀ ਹੈ, ਇਹਦੇ 'ਚ ਗਾਂਧੀ ਪਰਿਵਾਰ ਦਾ ਬਹੁਤ ਵੱਡਾ ਰੋਲ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਲੋਕ ਰਾਹੁਲ ਜੀ ਨੂੰ ਦਿਲੋਂ ਚਾਹੁੰਦੇ ਆ, ਪਸੰਦ ਕਰਦੇ ਆ ਔਰ ਆਉਣ ਵਾਲਾ ਟਾਈਮ ਜਿਹੜਾ ਰਾਹੁਲ ਗਾਂਧੀ ਜੀ ਦੇਸ਼ ਦੀ ਸੇਵਾ ਕਰਨਗੇ।
ਸਰ, ਲਾਸਟ ਸਵਾਲ ਆ, ਜਿਵੇਂ ਅੱਜ ਦੇਖਿਆ ਗਿਆ ਕਿ ਰਾਹੁਲ ਗਾਂਧੀ ਜੀ ਨੂੰ ਹਜੇ ਵੀ ਇੰਨਾ ਪਿਆਰ ਕੀਤਾ ਜਾਂਦਾ ਵਾ, ਪਰ ਕਿਤੇ ਨਾ ਕਿਤੇ ਜਿਹੜੀਆਂ ਵਿਰੋਧੀ ਪਾਰਟੀਆਂ ਵਾ ਰਾਹੁਲ ਗਾਂਧੀ ਜੀ 'ਤੇ ਬਹੁਤ ਟਿੱਪਣੀਆਂ ਕਰਦੇ ਇੱਦਾਂ ਦੀਆਂ ਜਿਹੜੇ ਕਿ ਨਿੰਦਣਯੋਗ ਵੀ ਹੈ ਅਤੇ ਨਹੀਂ ਕਰਨੀ ਚਾਹੀਦੀ।
ਦੇਖੋ, ਜਦੋਂ ਤੁਹਾਨੂੰ ਕਿਸ ਤੋਂ ਡਰ ਲੱਗਦਾ ਤੇ ਤੁਸੀਂ ਉਹਦੇ ਬਾਰੇ ਨੁਕਤਾਚੀਨੀ, ਉਹਦੇ ਬਾਰੇ ਮਾੜੇ ਸ਼ਬਦ ਯੂਜ਼ ਕਰਦੇ ਹੋ। ਜਦੋਂ ਆਪਾਂ ਨੂੰ ਕਿਸੇ ਤੋਂ ਡਰ ਹੀ ਨਹੀਂ ਹੈ ਤੇ ਆਪਾਂ ਉਹਦੇ ਬਾਰੇ ਗੱਲ ਹੀ ਨਹੀਂ ਕਰਨਾ ਪਸੰਦ ਕਰਦੇ। ਸੋ ਸਾਰੀਆਂ ਜਿਹੜੀਆਂ ਆਪੋਜੀਸ਼ਨ ਦੀਆਂ ਪਾਰਟੀਆਂ, ਲਾਈਕ ਬੀਜੇਪੀ ਦੀ ਸਰਕਾਰ ਹੈ, ਉਹ ਬਾਕੀ ਕਿਸੇ ਲੀਡਰ ਤੋਂ ਨਹੀਂ ਡਰਦੇ, ਸਿਰਫ ਰਾਹੁਲ ਜੀ ਤੋਂ ਡਰਦੇ। ਇਸ ਕਰਕੇ ਉਹਨਾਂ 'ਤੇ ਕਟਾਕਸ਼ ਕਰਦੇ ਹੈ, ਉਹਨਾਂ ਨੂੰ ਡੀਫੇਮ ਕਰਨ ਵਾਸਤੇ ਉਹਨਾਂ ਦੇ ਖਿਲਾਫ ਮੀਡੀਆ ਦੇ ਥਰੂ ਕੁਝ ਇਹੋ ਜਿਹਾ ਯੂਜ਼ ਕਰਦੇ ਆ ਤਾਂ ਕਿ ਲੋਕ ਉਹਨਾਂ ਨੂੰ ਪਸੰਦ ਨਾ ਕਰਨ। ਬਟ ਅੱਜ ਇਸ ਪਰਿਵਾਰ ਦੇ ਵਿੱਚ ਆ ਕੇ ਅਹਿਸਾਸ ਹੋ ਰਿਹਾ ਕਿ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਹੈ ਜਿਹੜੇ ਰਾਹੁਲ ਜੀ ਨੂੰ ਦਿਲੋਂ ਦੇਸ਼ ਦਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ ਔਰ ਇਹਨਾਂ ਦੀ ਪਰਮਾਤਮਾ ਵਾਹਿਗੁਰੂ ਵਿਸ਼ ਪੂਰੀ ਕਰੇ ਤਾਂ ਕਿ ਉਹ ਦੇਸ਼ ਦੀ ਸੇਵਾ ਕਰ ਸਕਣ। ਔਰ ਮੈਂ ਇਹਨਾਂ ਦੇ ਪਿਆਰੇ ਬੱਚੇ ਅੰਸ਼ੂ ਵਾਸਤੇ ਵੀ ਇਹ ਪ੍ਰਾਰਥਨਾ ਕਰਾਂਗਾ ਅੱਜ ਦੇ ਦਿਨ ਕਿ ਜਿਵੇਂ ਉਹਨਾਂ ਦੇ ਮਾਤਾ ਪਿਤਾ ਦੀ ਇਹ ਤਮੰਨਾ ਹੈ ਕਿ ਬੜਾ ਹੋ ਕੇ ਜਿੱਥੇ ਕਾਬਲ, ਅੱਛਾ, ਨੇਕ ਇਨਸਾਨ ਬਣੇ। ਦੇਖੋ, ਇਹਨਾਂ ਨੇ ਇਹ ਨਹੀਂ ਕਿਹਾ ਵੀ ਇਹ ਬੱਚਾ ਸਾਡਾ ਕੋਈ ਬੜੀ ਵੱਡੀ ਇੰਡਸਟਰੀਸ ਬਣੇ ਜਾਂ ਬੜਾ ਵੱਡਾ ਪੈਸੇ ਵਾਲਾ ਇਨਸਾਨ ਬਣੇ। ਇਹਨਾਂ ਦੀ ਵਿਸ਼ ਇਹ ਹੈ ਕਿ ਰਾਹੁਲ ਗਾਂਧੀ ਜੀ ਦੀ ਵਾਂਗੋਂ ਉਹ ਦੇਸ਼ ਦੀ ਸੇਵਾ ਕਰੇ ਅਤੇ ਲੋਕਾਂ ਨੂੰ ਪਿਆਰ ਦੇ ਨਾਲ ਆਪਸ ਵਿੱਚ ਜੋੜੇ ਔਰ ਬੜੀ ਵੱਡੀ ਇਹ ਗੱਲ ਇਹਨਾਂ ਨੇ ਕੀਤੀ ਹੈ।
ਨੇਹਾ ਜੀ, ਸੰਜੇ ਪਰਿਵਾਰ ਜੀ ਪਹੁੰਚੇ हैं बच्चे को मिलने के
सर, मेरे को बहुत खुशी हुई कि सर आज पहुँचे, कि सर के मैसेज लेके सर स्पेशल आए हैं। बहुत खुशी हुई मेरे को।
लिए। ਗਾਂਧੀ ਜੀ ਦੇ ਕੋਲ ਨਾਮਕਰਨ ਕਰਾਉਣ ਬਾਰੇ ਬੱਚੇ ਦੇ ਕੀਤੀ ਸੀ ਗੱਲਬਾਤ।
सर, मेरी दिल से ख्वाहिश थी कि नाम राहुल गांधी जी रखें, तो राहुल गांधी जी सर ने है ना सर की ड्यूटी लगाई, तो सर आए, मेरे को बड़ा अच्छा लगा और उन्होंने नाम भी अनाउंस कर दिया है, रख दिया है नाम।
ਕੈਮਰੇ।
और मैं अभी भी राहुल सर से मिलना ज़रूर है।
कोई बात नहीं, यात्रा आएगी उसमें सर ने कोशिश करेंगे, आपको ज़रूर मिलवा। क्या कहना चाहते हैं सर?
सर, मैं सबका धन्यवाद करना चाहती हूँ कि सब लोग आए और मतलब मेरी उम्मीद पूरी हुई।
आपका विचार कैसे आया जी?
मेरा विचार सर, राहुल गांधी जी जब भारत जोड़ो यात्रा उन्होंने शुरू करी थी, तो पहले दिन से और आखिरी दिन तक मैंने एक चीज़ नोटिस की, उन्होंने छोटे बड़े इंसान में फ़र्क नहीं किया। जो उनकी विचारधारा है वो राजनीति की छोड़ के आम लोगों के साथ एक आम बंदे की तरह मिल रहे थे।
तो इसलिए मुझे ये बहुत अच्छा लगा कि गरीब से लेके अमीर तक मिले, एक झुग्गी झोपड़ी वाले से जाके स्पेशल मिले। और दूसरा, अभी एमपी में आपने एक देखा होगा, एक बुजुर्ग को अभी चक्कर आ गए थे जब उनकी रैली हो रही थी, उन्होंने अपने भाषण छोड़ के और पानी लेके उन बुजुर्गों को पिलाया और हॉस्पिटल भेजा। मेरे को सबसे अच्छा लगा कि इंसानियत सबसे बड़ी चीज़ है।
कैसे देखते हैं इस सोच को? और भी देश में बहुत सारे एमपी हैं, प्रधानमंत्री हैं, किसी ने आज तक इतना पैदल यात्रा किया, सुना आपने, देखा?
नहीं सर, किसी ने आज तक जोड़ा नहीं है, लेकिन सर ने आज एक एक बच्चे को लेके, बुजुर्ग को लेके सबको एक साथ जोड़ा, एक नई राह दिखाई। तो मैं ये चाहती हूँ कि मेरे बच्चे के अंदर भी ये गुण जरूर आए कि सबको जोड़ के चले।
ਬੱਚੇ ਦਾ ਨਾਮਕਰਨ ਸਾਬਕਾ mla ਸ੍ਰੀ ਸੰਜੇ ਤਲਵਾਰ ਨੂੰ ਸ਼ਹਿਰੀ ਪ੍ਰਧਾਨ ਪਹੁੰਚੇ ਨੇ।
ਪਹਿਲਾਂ ਤਾਂ ਮੈਂ ਸਭ ਦਾ ਧੰਨਵਾਦ ਕਰਦਾ ਕਿ ਸਾਰੇ ਲੋਕ ਇੱਥੇ ਆਏ। ਬਹੁਤ ਬਹੁਤ ਧੰਨਵਾਦ ਸੰਜੇ ਤਲਵਾਰ ਸਰ ਦਾ ਅਤੇ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਅਤੇ ਮਤਲਬ ਇੱਕ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ, ਇਹਦੇ ਲਈ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅਤੇ
ਕਿਵੇਂ ਵਿਚਾਰ ਆਇਆ ਸੀ ਮਨ ਦੇ ਵਿੱਚ, ਤੁਹਾਡੀ ਵਾਈਫ ਨੇ ਦੱਸਿਆ ਜਿਵੇਂ?
ਇਹੀ ਅਸੀਂ ਆਪਸ 'ਚ ਡਿਸਕਸ਼ਨ ਕਰਦੇ ਹੁੰਦੇ ਸੀਗੇ ਕਿ ਰਾਹੁਲ ਗਾਂਧੀ ਜੀ ਮਤਲਬ ਰੋਡ 'ਤੇ ਉਤਰੇ ਹੋਏ ਨੇ ਅਤੇ ਉਹਨਾਂ ਨੇ ਕਾਫੀ ਲੰਬੀ ਯਾਤਰਾ ਮਤਲਬ ਕਿ ਪੂਰੇ ਦੇਸ਼ ਦੀ ਇੱਕ ਭਾਰਤ ਜੋੜੋ ਯਾਤਰਾ ਕੀਤੀ। ਉਹਦੇ ਵਿੱਚ ਉਹ ਸਾਰਿਆਂ ਨੂੰ ਮਿਲੇ ਗਰਾਊਂਡ ਲੈਵਲ 'ਤੇ। ਉਹਨਾਂ ਨੇ ਕਿਸੇ ਵੀ ਮਤਲਬ ਗੱਡੀ ਦਾ ਜਾਂ ਕਿਸੇ ਵੀ ਇਸ ਤਰ੍ਹਾਂ ਦੇ ਵਹੀਕਲ ਦਾ ਪ੍ਰਯੋਗ ਨਹੀਂ ਕੀਤਾ ਸੀਗਾ ਅਤੇ ਉਹਨਾਂ ਨੇ ਕੀਤਾ ਅਤੇ ਸਾਡੇ ਮਨ ਦੇ ਵਿੱਚ ਵਿਚਾਰ ਸੀਗਾ, ਅਸੀਂ ਆਪਸ 'ਚ ਡਿਸਕਸ਼ਨ ਕਰਦੇ ਸੀਗੇ ਕਿ ਉਹ ਇੱਥੇ ਆਉਣ, ਸਾਡੇ ਬੇਟੇ ਦਾ ਨਾਮਕਰਨ ਕਰਨ ਅਤੇ ਬਸ ਇੱਥੇ ਹੀ ਉਹ ਵਿਚਾਰ ਸਾਡਾ ਪਨਪ ਗਿਆ ਸੀ ਉਸ ਟਾਈਮ।
ਅੱਛਾ, ਕਿਵੇਂ ਲੱਗਦਾ ਵੀ ਜਿਹੜੀ ਯਾਤਰਾ ਹੋਈ ਹੈ ਭਾਰਤ ਜੋੜੋ, ਇਤਿਹਾਸਕ ਯਾਤਰਾ ਬਣੀ ਕਿ ਨਹੀਂ?
ਜੀ ਬਿਲਕੁਲ ਬਿਲਕੁਲ, ਉਹ ਇਤਿਹਾਸਿਕ ਯਾਤਰਾ ਹੈ, ਬਿਲਕੁਲ ਯਾਤਰਾ ਹੈ। ਉਹ ਮਤਲਬ ਭਾਰਤ ਵਾਸੀਆਂ ਦੇ ਦਿਲਾਂ ਦੇ ਵਿੱਚ ਉਹ ਪੂਰੀ ਤਰੀਕੇ ਨਾਲ ਛਾ ਚੁੱਕੇ ਨੇ ਅਤੇ ਮਤਲਬ ਬਹੁਤ ਅੱਛਾ ਲੱਗਾ ਸਾਨੂੰ ਕਿ ਉਹ ਗਰਾਊਂਡ ਲੈਵਲ 'ਤੇ ਉਤਰ ਕੇ ਇਸ ਤਰੀਕੇ ਨਾਲ ਯਾਤਰਾ ਕਰ ਰਹੇ।
ਐਂਟੀ ਪਾਰਟੀਆਂ ਕਈ ਵਾਰੀ ਰਾਹੁਲ ਜੀ ਤੇ ਬਹੁਤ ਟਿੱਪਣੀਆਂ ਕਰਦੇ ਰਹਿੰਦੇ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ ਤੁਸੀਂ?
ਸਰ ਦੇਖੋ, ਲੋਕਾਂ ਦਾ ਕੰਮ ਬੋਲਣਾ ਹੁੰਦਾ, ਆਪਾਂ ਇੱਕ ਹੁੰਦਾ ਕਰਨਾ, ਇੱਕ ਹੁੰਦਾ ਬੋਲਣਾ, ਦੋਨਾਂ 'ਚ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ ਅਤੇ ਜਿਹੜਾ ਕਰਕੇ ਦਿਖਾਉਂਦਾ ਉਹੀ ਸਭ ਤੋਂ ਅੱਗੇ ਵਿਜੇਤਾ ਬਣਦਾ।
ਵੱਲੋਂ ਨਾਮਕਰਨ ਦੇ ਲਈ ਨੇਹਾ ਜੀ ਨੇ ਪਰਿਵਾਰ ਨੂੰ।
ਬਹੁਤ ਚੰਗਾ ਉਪਰਾਲਾ ਹੈ ਜੀ। ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਪੈਸ਼ਲ ਸੰਜੇ ਤਲਵਾਰ ਜੀ ਦੀ ਰਹਿਨੁਮਾਈ ਹੇਠ ਜਾਂ ਉਹਨਾਂ ਦੀ ਜਿਹੜੀ ਡਿਊਟੀ ਲਗਾਈ ਸੀ, ਉਹ ਆਪਣੇ ਸਾਡੇ ਵਾਰਡ ਦੇ ਵਿੱਚ ਆਏ ਨੇ ਅਤੇ ਨੇਹਾ ਯਾਦਵ ਜੀ ਦੇ ਅੱਜ ਬੇਟੇ ਜਿਹੜਾ ਤਕਰੀਬਨ ਸਵਾ ਕੁ ਮਹੀਨੇ ਦਾ ਹੋ ਗਿਆ ਸੀ, ਉਹਨਾਂ ਦਾ ਸਪੈਸ਼ਲ ਨਾਮਕਰਨ ਆਏ ਨੇ, ਕਿਉਂਕਿ ਉਹਨਾਂ ਦੀ ਸੋਚ ਹੈ ਕਿ ਜਿਹੜਾ ਦੇਸ਼ ਦੇ ਵਾਸਤੇ ਸਮਰਪਿਤ ਹੈਗੇ ਨੇ, ਉਹਨਾਂ ਦੇ ਨਾਮ ਉਹਨਾਂ ਦਾ ਰੱਖਿਆ ਜਾਵੇ ਅਤੇ ਉਹ ਵੀ ਵੱਡੇ ਹੋ ਕੇ ਦੇਸ਼ ਦਾ ਨਾਮ ਰੋਸ਼ਨ ਕਰਨਗੇ। ਬਹੁਤ ਚੰਗਾ ਲੱਗਿਆ ਕਿਉਂਕਿ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਆਏ ਨੇ, ਗੌਰਵ ਜੀ ਆਏ ਨੇ, ਹਨੀ ਜੀ, ਯਾਦਵ ਜੀ, ਪੂਰੀ ਟੀਮ ਦੇ ਨਾਲ ਸਾਡੇ ਤਲਵਾਰ ਸਾਹਿਬ ਇੱਥੇ ਆਏ ਸੀ। ਬਹੁਤ ਚੰਗਾ ਲੱਗਿਆ ਦੇਖ ਕੇ ਉਹਨਾਂ ਨੂੰ। ਬਹੁਤ ਧੰਨਵਾਦ।